ਰਿਵਾਇਤੀ ਖੇਤੀ ਨੂੰ ਦਿੱਤਾ ਨਵਾਂ ਰੂਪ। ਮੱਕੀ ਦੀ ਫਸਲ ਵੇਚ ਖੜ੍ਹੀ ਕੀਤੀ ਖੁਦ ਦੀ ਫੈਕਟਰੀ। ਖੇਤੀ ਨਾਲ ਕਿਸਾਨ ਕਮਾ ਰਿਹਾ ਚੰਗਾ ਮੁਨਾਫਾ। ਹੋਰਨਾਂ ਕਿਸਾਨਾਂ ਲਈ ਬਣਿਆ ਮਿਸਾਲ। ਆਧੁਨਿਕ ਤਰੀਕਿਆਂ ਨਾਲ ਬਦਲੀ ਇਸ ਕਿਸਾਨ ਦੀ ਕਿਸਮਤ। ਗੁਰਦਾਸਪੁਰ ਦੇ ਪਿੰਡ ਪਿੱਟੇਵੜ ਤੋਂ ਕਿਸਾਨ ਇਕਬਾਲ ਸਿੰਘ ਨੇ ਰਵਾਇਤੀ ਖੇਤੀ ਦੀਆਂ ਹੱਦਾਂ ਤੋਂ ਪਾਰ ਨਿਕਲ ਕੇ ਖੇਤੀਬਾੜੀ ਦੀ ਇੱਕ ਨਵੀਂ ਦਿਸ਼ਾ ਵੱਲ ਕਦਮ ਵਧਾਇਆ। ਮੱਕੀ ਦੀ ਖੇਤੀ ਨਾਲ ਜੁੜ ਕੇ ਉਹਨਾਂ ਨੇ ਨਾ ਸਿਰਫ ਆਪਣੇ ਖੇਤਾਂ ਦੀ ਪੈਦਾਵਾਰ ਨੂੰ ਇਜ਼ਾਫਾ ਕੀਤਾ, ਸਗੋਂ ਮੱਕੀ ਤੋਂ ਜਾਨਵਰਾਂ ਲਈ ਅਚਾਰ ਤਿਆਰ ਕਰਨ ਦੀ ਇੱਕ ਫੈਕਟਰੀ ਵੀ ਲਗਾਈ, ਜੋ ਅੱਜ ਪਿੰਡ ਦੇ ਕਈ ਹੋਰ ਕਿਸਾਨਾਂ ਦੇ ਲਈ ਵੀ ਇੱਕ ਆਰਥਿਕ ਰਾਹਤ ਬਣੀ ਹੋਈ ਹੈ। ਇਹ ਫੈਕਟਰੀ ਪਿੰਡ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇ ਰਾਹ ਪੱਧਰ ਤੇ ਵੀ ਮਜ਼ਬੂਤੀ ਦੇ ਰਹੀ ਹੈ। ਇਸ ਮੌਕੇ ਕਿਸਾਨ ਨੇ ਦੱਸਿਆ ਕਿ ਮੱਕੀ ਦੀ ਖੇਤੀ ਦੀ ਖਾਸ ਗੱਲ ਇਹ ਵੀ ਹੈ ਕਿ ਇਹ ਸਿਰਫ ਤਿੰਨ ਮਹੀਨਿਆਂ ਦੇ ਵਿੱਚ ਤਿਆਰ ਹੋ ਜਾਂਦੀ ਹੈ ਅਤੇ ਘੱਟ ਪਾਣੀ ਦੀ ਲੋੜ ਹੋਣ ਕਰਕੇ ਧਰਤੀ ਹੇਠਲੇ ਪਾਣੀ ਦੀ ਰੱਖਿਆ ਵਿੱਚ ਵੀ ਭੂਮਿਕਾ ਨਿਭਾ ਰਹੀ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਮੱਕੀ ਦੀ ਮੰਗ ਹੋਣ ਕਰਕੇ ਇਸ ਦੀ ਖਰੀਦ ਤੁਰੰਤ ਹੋ ਜਾਂਦੀ ਹੈ ਤੇ ਕਿਸਾਨਾਂ ਨੂੰ ਭੁਗਤਾਨ ਵੀ ਨਗਦ ਮਿਲਦਾ ਹੈ। ਇਸ ਮਾਡਲ ਰਾਹੀਂ ਹੁਣ ਕਈ ਕਿਸਾਨ ਇੱਕ ਸਾਲ ਦੇ ਵਿੱਚ ਦੋ ਤੋਂ ਤਿੰਨ ਫਸਲਾਂ ਲਗਾ ਕੇ ਵਧੀਆ ਆਮਦਨ ਵੀ ਕਮਾ ਰਹੇ ਹਨ। ਇਸ ਨਾਲ ਉਹ ਖੇਤੀ ਵਿੱਚ ਨਵੀਂ ਉਮੀਦ ਤੇ ਨਵਾਂ ਦ੍ਰਿਸ਼ਟੀਕੋਣ ਲੈ ਕੇ ਅੱਗੇ ਵੀ ਵਧ ਰਹੇ ਨੇ। ਇਹ ਬਦਲਾਅ ਦੇ ਨਾਲ ਪੰਜਾਬ ਸਰਕਾਰ ਵੀ ਮੱਕੀ ਦੀ ਖੇਤੀ ਵਧਾਉਣ ਦੇ ਲਈ ਸਬਸਿਡੀ ਦੇ ਰੂਪ ਵਿੱਚ ਵੀ ਕਿਸਾਨਾਂ ਨੂੰ ਸਹਿਯੋਗ ਦੇ ਰਹੀ ਹੈ। ਦੱਸ ਦਈਏ ਕਿ ਪਿੰਡ ਦੇ ਹੋਰ ਕਿਸਾਨ ਜਿਵੇਂ ਕਿ ਅ- ਅਰਸ਼ਦੀਪ ਸਿੰਘ, ਸਾਹਿਬ ਸਿੰਘ ਅਤੇ ਮਾਸਟਰ ਗੁਰਨਾਮ ਸਿੰਘ ਵੀ ਇਸ ਮਾਡਲ ਨੂੰ ਅਪਣਾ ਚੁੱਕੇ ਹਨ ਅਤੇ ਉਹ ਦੱਸਦੇ ਹਨ ਕਿ ਮੱਕੀ ਦੀ ਫਸਲ ਨੇ ਉਹਨਾਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਕੀਤਾ ਹੈ। ਹੁਣ ਇਹ ਕਿਸਾਨ ਨਵੀਆਂ ਆਸਾਂ, ਨਵੇਂ ਹੌਸਲੇ ਅਤੇ ਨਵੀਂ ਸੋਚ ਦੇ ਨਾਲ ਖੇਤੀ ਦੀ ਰਾਹ ਉੱਤੇ ਅੱਗੇ ਵਧ ਰਹੇ ਹਨ, ਤਾਂ ਜੋ ਕਿਸਾਨ ਪੰਜਾਬ ਦੀ ਖੇਤੀਬਾੜੀ ਦੇ ਭਵਿੱਖ ਦੇ ਵਿੱਚ ਨਵੇਂ ਰਾਹ ਖੋਲ੍ਹ ਸਕਣ।
ਮੈਂ ਇਕਬਾਲ ਸਿੰਘ ਖਾਲਸਾ, ਖਾਲਸਾ ਸਾਈਲੇਜ ਸਾਡੀ ਫਰਮ ਦਾ ਨਾਂ ਆ। ਅਸੀਂ ਕਰੋਨਾ ਟਾਈਮ ਤੋਂ ਜਿਹੜਾ ਆ ਤਿੰਨ ਸਾਲ ਤੋਂ ਚਾਰ ਸਾਲ ਤੋਂ ਅਸੀਂ ਲਗਾਤਾਰ ਜਿਹੜਾ ਇਹ ਸਾਈਲੇਜ ਦਾ ਪਲਾਂਟ ਅਸੀਂ ਲਗਾਇਆ ਹੋਇਆ ਔਰ ਹਰ ਸਾਲ ਅਸੀਂ ਬਿਹਤਰ ਕਰ ਰਹੇ ਹਾਂ। ਇਹਦੇ ਸਾਈਲੇਜ ਦਾ ਜਿਹੜਾ ਹੈ ਬੈਨੀਫਿਟ ਜਿਹੜਾ ਹੈ, ਤੁਸੀਂ ਸਵਾਲ ਕੀਤਾ ਸੀ ਕਿ ਇਸ ਦਾ ਜਿਹੜਾ ਲਾਹੇਵੰਦ ਕਿਸੇ ਨੂੰ ਕਿਸ ਕਿਸ ਨੂੰ ਫਾਇਦਾ ਹੋ ਸਕਦਾ ਹੈ। ਪਹਿਲੇ ਇੱਕ ਨੰਬਰ ਤੇ ਤਾਂ ਕਿਸਾਨ ਨੂੰ ਫਾਇਦਾ ਹੁੰਦਾ ਜਿਹੜਾ ਮੱਕੀ ਪੈਦਾ ਕਰਦਾ ਹੈ, ਕਿਉਂਕਿ ਇਹ ਨੱਬੇ ਦਿਨ ਦੀ ਫਸਲ ਹੈ।
ਔਰ ਨੱਬੇ ਦਿਨ ਦੇ ਵਿੱਚ ਕਿਸਾਨ ਜਿਹੜਾ ਆ ਉਹ ਪੈਂਤੀ ਤੋਂ ਚਾਲੀ ਹਜ਼ਾਰ ਰੁਪਈਆ ਪ੍ਰੋਫਿਟ ਪਰ ਏਕੜ ਜਿਹੜਾ ਇਹ ਸਾਈਲੇਜ ਮੱਕੀ ਬੀਜ ਕੇ ਸਾਈਲੇਜ ਵਾਸਤੇ ਜਿਹੜੀ ਆ, ਜਿਹੜੀ ਅਸੀਂ ਖਰੀਦਨੇ ਆ ਕਿਸਾਨ ਤੋਂ, ਕਿਸਾਨ ਨੂੰ ਚਾਲੀ ਹਜ਼ਾਰ ਰੁਪਈਆ ਨੱਬੇ ਦਿਨ ਦੇ ਵਿੱਚ ਫਾਇਦਾ ਹੁੰਦਾ ਹੈ। ਔਰ ਦੂਸਰਾ ਇਸ ਦਾ ਇਹ ਹੈ ਕਿ ਕਿ ਝੋਨੇ ਦਾ ਬਦਲ ਵੀ ਹੈ, ਕਿਉਂਕਿ ਇੱਕ ਮੱਕੀ ਹੁੰਦੀ ਹੈ ਬਹਾਰ ਵਾਲੀ, ਜਿਹੜੀ ਫਰਵਰੀ ਮਹੀਨੇ ਵਿੱਚ ਲੱਗਦੀ ਹੈ, ਔਰ ਅੱਜ ਕੱਲ ਜਿਹੜਾ ਹੁਣ ਸਮਾਂ ਹੈ, ਅੱਜ ਜੋ ਮਈ ਮਹੀਨਾ ਚੱਲ ਰਿਹਾ ਜਾਂ ਜੂਨ ਮਹੀਨੇ ਵਿੱਚ ਕੱਟੀ ਜਾਂਦੀ ਹੈ। ਇੱਕ ਤਾਂ ਅਸੀਂ ਉਹ ਮੱਕੀ ਖਰੀਦਦੇ ਹਾਂ ਔਰ ਉਹਦੇ ਬਾਅਦ ਅਸੀਂ ਜਿਹੜੀ ਇਸ ਵਾਰੀ ਕਿਸਾਨ ਪੰਜਾਬ ਸਰਕਾਰ ਨੇ ਵੀ ਕਾਫੀ ਉਪਰਾਲਾ ਕੀਤਾ ਕਿ ਕਿਸਾਨਾਂ ਨੂੰ ਜਿਹੜਾ ਹੈ ਝੋਨੇ ਵੱਲੋਂ ਹਟਾ ਕੇ ਤੇ ਮੱਕੀ ਵੱਲ ਲਗਾਇਆ ਜਾਵੇ, ਜਿਸ ਤੇ ਸਰਕਾਰ ਨੇ ਮੇਰੇ ਖਿਆਲ ਸੱਤ ਹਜ਼ਾਰ ਰੁਪਈਆ ਪਰ ਏਕੜ ਸਬਸਿਡੀ ਵੀ ਦੇ ਰਹੀ ਹੈ।
ਸਤਾਰਾਂ ਹਜ਼ਾਰ।
ਸਤਾਰਾਂ ਹਜ਼ਾਰ ਜਿਹੜੀ ਹੈ ਉਹ ਹੈਗੀ ਆ ਹੈਕਟੇਅਰ, ਇੱਕ ਏਕੜ ਤੇ ਸੱਤ ਹਜ਼ਾਰ ਬਣਦੀ ਆ। ਔਰ ਉਹਦੇ ਨਾਲ ਵੀ ਇਸ ਕਿਸਾਨ ਨੂੰ ਦੇਖੋ ਚਾਲੀ ਪੰਤਾਲੀ ਹਜ਼ਾਰ, ਸੱਤ ਹਜ਼ਾਰ ਇਹ ਆ ਗਿਆ, ਜਿਹੜੀ ਉਹਦੀ ਖਰਚਾ ਆ ਉਹ ਨਿਕਲ ਗਿਆ। ਪੰਤਾਲੀ ਤੋਂ ਪੰਜਾਹ ਹਜ਼ਾਰ ਰੁਪਈਆ ਕਿਸਾਨ ਨੂੰ ਜਿਹੜਾ ਆ, ਉਹ ਜਿਹੜੀ ਮੱਕੀ ਆ ਅਸੀਂ ਅਗਸਤ ਵਿੱਚ ਖਰੀਦਾਂਗੇ, ਜਿਹਦੇ ਨਾਲ ਕਿ ਕਿਸਾਨ ਨੱਬੇ ਦਿਨ ਦੇ ਵਿੱਚ ਹੀ ਵਿਹਲਾ ਹੋ ਕੇ ਝੋਨੇ ਨਾਲੋਂ ਜਿਹੜਾ ਵਧੀਆ ਪ੍ਰੋਫਿਟ ਕਮਾ ਸਕਦਾ। ਇਹ ਤਾਂ ਫਾਇਦਾ ਹੋ ਗਿਆ ਕਿਸਾਨ ਦਾ। ਦੂਸਰਾ ਫਾਇਦਾ ਜਿਹੜਾ ਹੈ ਇਸ ਤੋਂ, ਜਿਹੜੇ ਡੇਅਰੀ ਫਾਰਮਰ, ਜਿਹੜੇ ਕਿਸਾਨ ਦੁੱਧ ਪੈਦਾ ਕਰਦੇ ਹਨ, ਦੁੱਧ ਵਾਲੇ ਪਸ਼ੂ ਰੱਖਦੇ ਹਨ, ਛੋਟੇ ਕਿਸਾਨ, ਕਿਉਂਕਿ ਵੱਡੇ ਕਿਸਾਨ ਜਿਹੜੇ ਹਨ, ਉਹ ਜਿਹੜੇ ਵੱਡੇ ਫਾਰਮ ਹੈ, ਉਹ ਆਪਣਾ ਅਚਾਰ ਪੈਦਾ ਕਰਕੇ ਉਹ ਸਟੋਰ ਕਰ ਲੈਂਦੇ ਹਨ। ਦਿੱਕਤ ਆਉਂਦੀ ਹੈ ਛੋਟੇ ਕਿਸਾਨਾਂ ਨੂੰ, ਜਿਨ੍ਹਾਂ ਦੇ ਕੋਲ ਦੋ ਤੋਂ ਚਾਰ ਪਸ਼ੂ ਹਨ। ਉਹਨਾਂ ਵਾਸਤੇ ਅਸੀਂ ਇਹ ਸਾਰਾ ਸਾਲ ਬਾਰਾਂ ਮਹੀਨੇ ਜਿਹੜਾ ਹੈ ਉਹਨਾਂ ਕਿਸਾਨਾਂ ਨੂੰ ਇਹ ਅਸੀਂ ਚਾਰਾ ਪੈਕ ਕਰਕੇ, ਜਿਸ ਨੂੰ ਅਸੀਂ ਸਾਈਲੇਜ ਕਹਿੰਦੇ ਆ, ਉਹ ਅਸੀਂ ਸਾਰਾ ਸਾਲ ਉਹਨਾਂ ਨੂੰ ਉਪਲਬਧ ਕਰਵਾਉਂਦੇ ਆ। ਔਰ ਨਾਲ ਨਾਲ ਜਿੱਥੇ ਆਪਣੇ ਪੰਜਾਬ ਦੇ ਕਿਸਾਨਾਂ ਨੂੰ ਕਰਾਉਂਦੇ ਆ, ਉੱਥੇ ਨਾਲ ਹੀ ਹਿਮਾਚਲ ਦੇ, ਜਿਹੜਾ ਕਿ ਸਾਡੇ ਨਜ਼ਦੀਕ ਹੀ ਸਟੇਟਾਂ ਹਨ ਹਿਮਾਚਲ ਐਂਡ ਜੇ ਐਂਡ ਕੇ, ਜਿੱਥੇ ਇਹ ਹਰੇ ਚਾਰੇ ਦੀ ਬਹੁਤ ਜ਼ਿਆਦਾ ਦਿੱਕਤ ਹੈ, ਉੱਥੇ ਵੀ ਅਸੀਂ ਜਿਹੜਾ ਹੈ ਉਹਨਾਂ ਸਟੇਟਾਂ ਦੀ ਵੀ ਜਿਹੜੀ ਅਸੀਂ ਪੂਰਤੀ ਕਰ ਰਹੇ ਹਾਂ। ਇਹਦਾ ਜਿਹੜਾ ਸਾਈਲੇਜ ਦਾ ਤੁਸੀਂ ਦੂਸਰਾ ਸਵਾਲ ਕੀਤਾ ਸੀ ਕਿ ਕਿਸ ਤਰ੍ਹਾਂ ਤਿਆਰ ਹੁੰਦਾ ਹੈ। ਇਸ ਨੂੰ ਅਸੀਂ ਮੱਕੀ ਨੂੰ ਸਮੇਤ ਦਾਣੇ, ਦਾਣਿਆਂ ਦੇ ਸਮੇਤ, ਸਾਡੇ ਕੋਲ ਮਸ਼ੀਨਾਂ ਜਿਹੜੀਆਂ ਤੁਸੀਂ ਦੇਖੀਆਂ ਹੈ, ਇਹਨਾਂ ਮਸ਼ੀਨਾਂ ਦੇ ਨਾਲ ਕੱਟ ਕੇ, ਇਹ ਜਿਹੜੀਆਂ ਪੈਕਿੰਗ ਵਾਲੀਆਂ ਮਸ਼ੀਨਾਂ ਤੁਹਾਨੂੰ ਅਸੀਂ ਦਿਖਾਈਆਂ, ਇਹਨਾਂ ਦੇ ਨਾਲ ਅਸੀਂ ਪੈਕ ਕਰਕੇ ਇਹ ਵੀਹ ਤੋਂ ਪੰਦਰਾਂ ਦਿਨ ਦੇ ਵਿੱਚ ਜਿਹੜਾ ਅਚਾਰ ਤਿਆਰ ਹੋ ਜਾਂਦਾ। ਬਿਲਕੁਲ ਪਸ਼ੂਆਂ ਦੇ ਵਾਸਤੇ ਵਧੀਆ ਫੀਡ ਹੈ ਔਰ ਇਹ ਇੱਕ ਸਾਲ ਤੱਕ ਜਿਹੜਾ ਹੈ ਇਸ ਨੂੰ ਕੋਈ ਦਿੱਕਤ ਨਹੀਂ ਆਉਂਦੀ, ਕਿਉਂਕਿ ਨਾ ਇਸ ਨੂੰ ਮੀਂਹ ਦਾ, ਨਾ ਇਸ ਨੂੰ ਧੁੱਪ ਦਾ। ਅਸੀਂ ਵਧੀਆ ਤਰੀਕੇ ਦੇ ਨਾਲ ਇਸ ਦੀ ਜਿਹੜੀ ਆ ਪੈਕਿੰਗ ਕਰਕੇ, ਕੁਆਲਿਟੀ ਜਿਹੜੀ ਆ ਮੇਨਟੇਨ ਕਰਕੇ ਜਿਹੜੀ ਆ ਅਸੀਂ ਉਹ ਜਿਹੜੇ ਦੁਧਾਰੂ ਪਸ਼ੂ ਆ ਜਾਂ ਜਿਹੜੇ ਡੇਅਰੀ ਫਾਰਮ ਉਹਨਾਂ ਨੂੰ ਉਪਲਬਧ ਕਰਾਉਂਦੇ ਆ।
ਕੀ ਕਿਸਾਨੀ ਜਿਹੜਾ ਫਸਲੀ ਵਿਭਿੰਨਤਾ ਦਾ ਕੀ ਫਾਇਦਾ ਚੱਕਰ ਨਿਕਲਦਾ ਹੈ?
ਫਸਲੀ ਵਿਭਿੰਨਤਾ ਦਾ ਬਹੁਤ ਫਾਇਦਾ ਜੀ। ਦੇਖੋ, ਅੱਜ ਸਾਰੇ ਪਾਸੇ ਰੌਲਾ ਪਿਆ ਹੋਇਆ ਕਿ ਪਾਣੀ ਦੀ ਦਿੱਕਤ ਆ ਰਹੀ ਹੈ, ਪਾਣੀ ਥੱਲੇ ਜਾ ਰਿਹਾ।
ਇਹਦੇ ਨਾਲ ਮੱਕੀ ਨੂੰ ਜਿਹੜਾ ਮੇਰੇ ਖਿਆਲ ਤਿੰਨ ਚਾਰ ਪੰਜ ਪਾਣੀ ਸਿਰਫ ਜ਼ਰੂਰਤ ਹੁੰਦੀ ਹੈ। ਅੱਜ ਕੱਲ੍ਹ ਥੋੜ੍ਹਾ ਜਿਹਾ ਦੋ ਪਾਣੀ ਜ਼ਿਆਦਾ ਦੇਣੇ ਪੈਂਦੇ ਆ। ਜਿਹੜੀ ਸਾਡੀ ਆ ਹੁਣ ਵਾਲੀ ਮੱਕੀ ਹੈ, ਜਿਹੜੀ ਆਪਾਂ ਹੁਣ ਮਈ ਦੇ ਵਿੱਚ, ਜੂਨ ਦੇ ਵਿੱਚ ਬੀਜ ਰਹੇ ਆ, ਇਹ ਤਾਂ ਬਰਸਾਤ ਦੇ ਨਾਲ ਹੀ ਹੋ ਜਾਂਦੀ ਆ। ਔਰ ਜਿੱਥੇ ਧਰਤੀ ਦੇ ਹੇਠਲਾ ਪਾਣੀ ਬਚਦਾ ਹੈ, ਉੱਥੇ ਕਿਸਾਨ ਨੂੰ ਥੋੜ੍ਹੇ ਹੀ ਸਮੇਂ ਦੇ ਵਿੱਚ, ਯਾਨੀ ਕਿ ਨੱਬੇ ਦਿਨ ਦੇ ਵਿੱਚ ਅਸੀਂ ਇਹ ਫਸਲ ਨੂੰ ਸਾਈਲੇਜ ਵਾਸਤੇ ਕੱਟ ਲੈਂਦੇ ਆ ਤੇ ਨੱਬੇ ਦਿਨ ਦੇ ਵਿੱਚ ਕਿਸਾਨ ਨੂੰ ਜਿਹੜਾ ਪੰਤਾਲੀ ਤੋਂ ਪੰਜਾਹ ਹਜ਼ਾਰ ਰੁਪਈਆ ਪਰ ਏਕੜ ਜਿਹੜਾ ਉਹ ਮੁਨਾਫਾ ਹੋ ਜਾਂਦਾ ਆ। ਮੈਂ ਸਮਝਦਾ ਆ ਕਿ ਝੋਨੇ ਨਾਲੋਂ ਇਹ ਬਹੁਤ ਵਧੀਆ ਜਿਹੜਾ ਬਦਲਾਅ ਝੋਨੇ ਦਾ ਜਿਹੜਾ ਹੈ ਇਹ ਮੱਕੀ ਹੈ, ਕਿਉਂਕਿ ਇਸ ਦੀ ਡਿਮਾਂਡ ਮੇਰੇ ਕੋਲ, ਮੈਂ ਵੀਹ ਤੋਂ ਪੱਚੀ ਹਜ਼ਾਰ ਕੁਇੰਟਲ ਦਾ ਕੰਮ ਕਰਦਾ ਹਾਂ ਸਾਈਲੇਜ ਦਾ, ਔਰ ਡਿਮਾਂਡ ਜਿਹੜੀ ਹੈ ਮੇਰੇ ਕੋਲ ਪੰਜਾਹ ਹਜ਼ਾਰ ਤੋਂ ਵੀ ਉੱਪਰ ਹੈ, ਕਿਉਂਕਿ ਸਾਡੇ ਕੋਲ ਸਾਰਾ ਸਾਲ ਇਹ ਉਪਲਬਧ, ਇਸ ਵਾਰ ਇਸ ਜਿਹੜਾ ਸਾਲ ਲੰਘਿਆ, ਇਸ ਸਾਲ ਵਿੱਚ ਸਾਰਾ ਸਾਲ ਅਸੀਂ ਉਪਲਬਧ ਨਹੀਂ ਕਰਵਾ ਸਕੇ ਕਿਸਾਨਾਂ ਨੂੰ, ਕਿਉਂਕਿ ਉਹ ਸ਼ਾਰਟੇਜ ਹੋਣ ਕਰਕੇ। ਮੈਂ ਇਹੀ ਕਿਸਾਨਾਂ ਨੂੰ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਮੱਕੀ ਬੀਜੋ। ਇਹ ਅਸੀਂ ਰੇਟ ਵੀ ਚੰਗਾ ਭਰ ਰਹੇ ਹਾਂ। ਇਸ ਵਾਰ ਅਸੀਂ ਤਿੰਨ ਸੌ ਰੁਪਏ ਪਰ ਕੁਇੰਟਲ ਸਾਈਲੇਜ, ਮਤਲਬ ਕੁਤਰਾ ਜਿਹਨੂੰ ਆਪਾਂ ਕਹਿ ਦਿੰਦੇ ਆ, ਸਾਰਾ ਉਹਦਾ ਜਿਹੜਾ ਦਾਣੇ ਸਮੇਤ ਮਸ਼ੀਨ ਨਾਲ ਕੁਤਰ ਕੇ ਤਿੰਨ ਸੌ ਰੁਪਏ ਪਰ ਕੁਇੰਟਲ ਅਸੀਂ ਜਿਹੜਾ ਖਰੀਦ ਰਹੇ ਹਾਂ ਔਰ ਕੈਸ਼ ਪੇਮੈਂਟ ਦੇ ਰਹੇ ਹਾਂ। ਜਿਸ ਵੀ ਕਿਸਾਨ ਨੇ ਸਾਨੂੰ ਮੱਕੀ ਵੇਚਣੀ ਹੋਵੇ, ਸਾਡੇ ਨੰਬਰ ਜਿਹੜੇ ਆ ਅਸੀਂ ਤੁਸੀਂ ਸਕਰੀਨ ਤੇ ਚਲਾ ਦਿਓ, ਨਹੀਂ ਤਾਂ ਮੈਂ ਬੋਲ ਕੇ ਦੱਸ ਦਿੰਦਾ, ਅਠਾਨਵੇਂ ਸੱਤ ਸੌ ਸੱਠ ਸਤੱਤਰ ਦੋ ਸੌ ਤੀਹ। ਜਦੋਂ ਵੀ ਸਾਨੂੰ ਬਹੁਤ ਜ਼ਿਆਦਾ ਮੱਕੀ ਦੀ ਜ਼ਰੂਰਤ ਹੈ, ਜਿਸ ਵੀ ਕਿਸਾਨ ਨੇ ਵੇਚਣੀ ਆ ਸਾਡੇ ਨਾਲ ਸੰਪਰਕ ਕਰ ਸਕਦਾ ਆ, ਔਰ ਅਸੀਂ ਪੇਮੈਂਟ ਵੀ ਨਗਦ ਦਿੰਦੇ ਆ ਕਿਸਾਨ ਨੂੰ। ਇੱਧਰੋਂ ਮੱਕੀ ਵੱਢ ਕੇ ਜਦੋਂ ਉਹਦੀ ਤੁਲ ਜਾਂਦੀ ਹੈ, ਉਸੇ ਟਾਈਮ ਉਸ ਨੂੰ ਪੇਮੈਂਟ ਜਿਹੜੀ ਆ ਉਸ ਕੈਸ਼ ਪੇਮੈਂਟ ਤੇ ਅਸੀਂ ਖਰੀਦ ਰਹੇ ਆ। ਤੇ ਮੈਂ ਤਾਂ ਇਹੀ ਅਪੀਲ ਕਰਾਂ ਕਿਸਾਨਾਂ ਨੂੰ ਕਿ ਵੱਧ ਤੋਂ ਵੱਧ ਮੱਕੀ ਬੀਜੋ, ਜਿਸ ਦੇ ਨਾਲ ਇਹ ਜਿਹੜੇ ਇਹੋ ਜਿਹੇ ਪਲਾਂਟ ਜਿਹੜੇ ਆ ਉਹ ਜ਼ਿਆਦਾ ਅਸੀਂ ਪ੍ਰੋਡਕਸ਼ਨ ਜ਼ਿਆਦਾ ਕਰ ਸਕੀਏ। ਜਿੱਥੇ ਅਸੀਂ ਬੀਜਣ ਵਾਲੇ ਕਿਸਾਨਾਂ ਦਾ ਫਾਇਦਾ ਹੋਏਗਾ, ਉੱਥੇ ਨਾਲ ਹੀ ਜਿਹੜੇ ਡੇਅਰੀ ਫਾਰਮਰ ਆ, ਛੋਟੇ ਕਿਸਾਨ ਜਿਹੜੇ ਪਸ਼ੂ ਪਾਲਕ ਆ, ਉਹਨਾਂ ਨੂੰ ਵੀ ਜਿਹੜਾ ਇਹਦਾ ਲਾਭ ਹੋ ਸਕਦਾ। ਜਿੱਥੇ ਉਹਨਾਂ ਨੂੰ ਲਾਭ ਹੋਊਗਾ, ਉੱਥੇ ਨਾਲ ਹੀ ਦੂਜੀਆਂ ਸਟੇਟਾਂ ਵਿੱਚ ਜਿੱਥੇ ਚਾਰੇ ਦੀ ਕਮੀ ਆ, ਉੱਥੇ ਅਸੀਂ ਚਾਰਾ ਭੇਜ ਕੇ ਜਿਹੜਾ ਹੈ ਮੁਨਾਫਾ ਕਮਾ ਸਕਦੇ ਹਾਂ, ਉਹਨਾਂ ਦਾ ਵੀ ਅਸੀਂ ਜਿਹੜਾ ਇਹ ਪੂਰਤੀ ਕਰ ਸਕਦੇ ਹਾਂ।
ਭਾਈ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ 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 ਜੀ ਕੀ ਫਤਿਹ। ਭਾਈ ਮੈਂ ਮਿੱਤਲ ਸ਼੍ਰੀ ਹਰਗੋਬਿੰਦਪੁਰ ਤੋਂ ਬਿਲੋਂਗ ਕਰਦਾ ਤੇ ਮੇਰਾ ਨਾਮ ਅਰਸ਼ਦੀਪ ਸਿੰਘ ਆ ਤੇ ਮੈਂ ਕਿਸਾਨ ਦਾ ਬੇ- ਬੇਟਾ ਹਾਂ ਤੇ ਆਪਾਂ ਇੱਥੇ ਮੱਕੀ ਦੀ ਫਸਲ ਦੀ ਜਿਹੜੀ ਬਿਜਾਈ ਕਰਦੇ ਆ ਤੇ ਇਹ ਸਭ ਤੋਂ ਬੈਸਟ ਆ ਪਸ਼ੂਆਂ ਵਾਸਤੇ ਵੀ, ਚਾਰੇ ਵਾਸਤੇ ਵੀ, ਤੇ ਇਹ ਦੋਵਾਂ ਫਸਲਾਂ ਤੋਂ ਵੱਧ ਜਿਹੜੀ ਇਨਕਮ ਸੋਰਸ ਇਹਦਾ ਵੱਧ ਹੁੰਦਾ ਦੋਵਾਂ ਫਸਲਾਂ ਨਾਲੋਂ, ਤੇ ਵੀ ਬੜੀ ਵਧੀਆ ਬਿਜਾਈ ਆ ਮੱਕੀ ਦੀ। ਤੇ ਇਹ ਆ ਵੀ ਸਭ ਕੁਝ ਲੇਬਰ ਲੂਬਰ ਦਾ ਜਿੱਦਾਂ ਵੀ ਖਰਚਾ ਨਿਕਲ ਜਾਂਦਾ ਵਾ ਤੇ ਦੋਵਾਂ ਫਸਲਾਂ ਦੇ ਕਮਾ ਤੋਂ ਵੱਧ ਝਾੜ ਇਹਦਾ ਮੱਕੀ ਦਾ ਨਿਕਲ ਜਾਂਦਾ ਵਾ। ਜੇ ਆਪਾਂ ਕਹਿੰਦੇ ਆ ਵੀ ਖਰਚਾ ਇਹਦਾ ਕੋਈ ਜ਼ਿਆਦਾ ਨਹੀਂ ਆਉਂਦਾ, ਇਹ ਆ ਵੀ ਪੈਸੇ ਇਹ ਵੱਧ ਵਟਾ ਦਿੰਦੀ ਉਹਨਾਂ ਫਸਲਾਂ ਨਾਲੋਂ। ਤੇ ਸਾਨੂੰ ਬੜਾ ਵਧੀਆ ਇੱਥੇ ਆਣ ਕੇ ਮਿਲਿਆ ਵਾ। ਸਾਨੂੰ ਵੀ ਕਿੰਨੇ ਰਿਸ਼ਤੇਦਾਰਾਂ ਨੇ ਇੱਦਾਂ ਵੀ ਪ੍ਰੈਫਰ ਤੇ ਆ ਵੀ ਮੱਕੀ ਬਿਜਾਈ ਸੀ ਸਾਡੇ ਕੋਲ। ਆਪਾਂ ਵੀ ਪਹਿਲੀ ਵਾਰੀ ਖੇਤੀ ਕੀਤੀ, ਪਰ ਸਾਨੂੰ ਵੀ ਬਹੁਤ ਵਧੀਆ ਖੇਤੀ ਲੱਗੀ ਇਹਦੀ।
ਹਾਂਜੀ, ਬਹੁਤ ਘੱਟ ਇਹਦੀ ਤੇ ਆਉਂਦੀ ਨਹੀਂ, ਕੋਈ ਜ਼ਿਆਦਾ ਖਰਚਾ ਹੁੰਦਾ ਵੀ ਨਹੀਂ ਇਹਦਾ।
ਸਰਕਾਰ ਵੀ ਸਬਸਿਡੀ ਦੇਣ ਦੀ?
ਹਾਂਜੀ, ਦੇਣ ਦੀ ਉਹ ਵੀ ਦਿੰਦੀ ਹੈ।
ਪੈਸੇ ਵੀ ਟਾਈਮ ਸਿਰ ਹੋ ਜਾਂਦੇ?
ਹਾਂਜੀ, ਟਾਈਮ ਉਹ ਪੈਸੇ ਭਾਵੇਂ ਨਗਦ ਲੈ ਲਓ ਜਾਂ ਕਿੱਦਾਂ ਵੀ ਆ। ਹਾਂਜੀ।
ਸਮੇਂ ਸਿਰ ਪੇਮੈਂਟ ਹੋਈ?
ਹਾਂਜੀ, ਉਹ ਹੋ ਜਾਂਦੀ ਉਹ।
ਲੱਗਦਾ ਬਾਕੀ ਫਸਲਾਂ ਨਾਲੋਂ ਵਧੀਆ ਫਸਲ ਹੈ?
ਹਾਂਜੀ, ਸਭ ਤੋਂ ਵਧੀਆ ਫਸਲ ਇਹ ਆ। ਮੇਰਾ ਇਰਾਦਾ, ਮੈਂ ਪਹਿਲੀ ਵਾਰ ਫਸਲ ਕੀਤੀ ਸੀ ਪਰ ਮੈਨੂੰ ਵਧੀਆ ਲੱਗੀ ਤੇ ਮੈਂ ਕਿਹਾ ਚਲੋ ਠੀਕ ਆ, ਅੱਗੇ ਤੋਂ ਵੀ ਇਦਾਂ ਕਰਾਂਗੇ। ਹਾਂਜੀ।
ਮੇਰਾ ਪਿੰਡ ਮੇਤਲੇ ਜੀ, ਮੈਂ ਮਾਸਟਰ ਰਿਟਾਇਰ ਹੋਇਆ ਜੀ। ਮੈਂ ਮੱਕੀ ਬੀਜੀ ਸੀ ਜੀ ਆ ਹੁਣ ਤੇ ਉਹਦਾ ਬਹੁਤ ਝਾੜ ਨਿਕਲਿਆ ਵਧੀਆ। ਦੂਜੀਆਂ ਫਸਲਾਂ ਨਾਲੋਂ ਕਾਫੀ ਮੈਨੂੰ ਤਿੰਨਾਂ ਮਹੀਨਿਆਂ ਦੀ ਫਸਲ ਵਾ, ਬਹੁਤ ਜ਼ਿਆਦਾ ਵਧੀਆ ਫਾਇਦਾ ਹੋਇਆ। ਪੈਸੇ ਮੈਨੂੰ ਨਗਦ ਮਿਲੇ ਆ, ਵ- ਵੱਢਣੇ ਮਸ਼ੀਨਾਂ ਵੱਢਾ ਵੱਢ ਕੇ ਲੈ ਗਏ ਉਹ। ਤਿੰਨ ਸੌ ਰੁਪਏ ਕੁਆਂਟਲ ਮੈਨੂੰ ਉਹਨਾਂ ਦਿੱਤਾ ਜੀ। ਬਹੁਤ ਵਧੀਆ, ਸੱਠ ਸੱਠ ਹਜ਼ਾਰ ਦੀ ਮੇਰੀ ਮੱਕੀ ਨਿਕਲੀ ਜੀ।
ਸਰਕਾਰ ਵੱਲੋਂ ਕੋਈ ਉਪਰਾਲਾ?
ਸਰਕਾਰ ਦਾ ਸਰ- ਆਹ ਸਰਕਾਰ ਸਬਸਿਡੀ ਦੇ ਰਹੀ, ਪਰ ਆਪਾਂ ਇਹਨਾਂ ਕੋਲ ਦਿੱਤੀ ਇਹਨੂੰ।
ਸਰਕਾਰ ਸਬਸਿਡੀ ਦੇ ਰਹੀ ਹੈ?
ਮਤਲਬ ਪੈਸੇ ਚੁੱਕ ਪੈਸੇ
ਪੈਸੇ ਮੈਂ ਨਗਦ ਜੀ, ਪੈਸੇ ਨਗਦ ਮਿਲੇ, ਕੋਈ ਪ੍ਰੋਬਲਮ ਨਹੀਂ ਆਈ ਜੀ।
ਇਹ ਕਿਸਾਨਾਂ ਨੂੰ ਵਧੀਆ ਰੋਜ਼ਗਾਰ ਵੀ ਮਿਲਿਆ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਬਹੁਤ ਵਧੀਆ ਰਿਹਾ ਜੀ।
ਮੇਰਾ ਸਾਹਿਬ ਸਿੰਘ ਨਾਂ, ਪਿੰਡ ਸੱਖੋਵਾਲਾ। ਮੇਰੇ ਚਾਚਾ ਜੀ ਨੇ ਤਿੰਨ ਕਿੱਲੇ ਮੱਕੀ ਬੀਜੀ ਸੀ, ਬਹੁਤ ਵਧੀਆ ਝਾੜ ਨਿਕਲਿਆ ਵਾ, ਬਹੁਤ ਵਧੀਆ ਰੁਜ਼ਗਾਰ ਮਿਲਿਆ ਪਿੰਡ ਦੇ ਲੋਕਾਂ ਨੂੰ, ਬਹੁਤ ਵਧੀਆ ਸਾਨੂੰ ਨਗਦ ਪੈਸੇ ਮਿਲਣ ਡਏ ਆ ਤੇ ਸਰਕਾਰ ਬਹੁਤ ਉਪਰਾਲੇ ਗਾੜੀ ਕਰ ਰਹੀ ਹੈ, ਝੋਨੇ ਥੱਲੇ ਰਕਬਾ ਘਟਾ ਰਹੀ ਹੈ ਕਿਉਂਕਿ ਧਰਤੀ ਦਾ ਪਾਣੀ ਥੱਲੇ ਜ਼ਮੀਨ ਤੇ ਜਾ ਰਿਹਾ ਵਾ। ਇਹ ਕਰਕੇ ਬਹੁਤ ਵਧੀਆ ਉਪਰਾਲਾ ਹੈ।
ਸਰਕਾਰ ਵੱਲੋਂ ਸਬਸਿਡੀ ਮਿਲਦੀ ਰਹੀ?
ਹਾਂਜੀ, ਸਰਕਾਰ ਹੁਣ ਗਾੜੀ ਐਮ ਐਸ ਪੀ ਵੀ ਦੇ ਰਹੀ ਹੈ।